ਸਰਕਾਰ ਦਿਨੋਂ ਦਿਨ ਪਿੰਡਾਂ ਦੇ ਵਿੱਚ ਵੜਨ ਦੀ ਕੋਸ਼ਿਸ਼ ਕਰ ਰਹੀ ਹੈ, ਚੁੱਪ ਕਰਕੇ ਅਨਸ਼ਨ ਕਰਕੇ ਕਿਵੇਂ ਉਹ ਚੀਜ਼ ਨੂੰ ਪ੍ਰਾਪਤੀ ਕਰ ਉੱਥੇ ਆ ਕੇ ਮੁੱਕ ਜਾਂਦਾ।
ਦੇਖੋ, ਮੇਰੀ ਨਾ ਤੁਹਾਡੇ ਸਵਾਲਾਂ ਦੇ ਨਾਲ ਸਹਿਮਤੀ ਨਹੀਂ ਬਣ ਰਹੀ।
ਸਿੱਧੇ ਤੌਰ ਤੇ ਪੁੱਛਣਾ ਚਾਹਾਂਗਾ ਕਿ ਨੌਜਵਾਨਾਂ ਤੋਂ ਬਿਨਾਂ ਇੱਕ ਅੰਦੋਲਨ ਕਿੰਨਾ ਕੀ ਸਟਰੋਂਗ ਹੈ ਜਾਂ ਕਿੰਨਾ ਕੀ ਵੀਕ ਹੈਗਾ?
ਨੌਜਵਾਨ ਹਿੱਸਾ ਤੁਰੰਤ ਐਕਸ਼ਨ ਕਰਨ ਦੀ ਗੱਲ ਕਰਦਾ, ਅੰਦੋਲਨ ਨੂੰ ਸਮਝਣਾ, ਮੂਹਰੇ ਤਾਕਤ ਕਿੰਨੀ ਆ ਉਹਨੂੰ ਸਮਝਣਾ, ਜੇ ਅਮਲ ਚ ਹੰਢਾਉਂਦੇ ਨੇ ਨੌਜਵਾਨ ਤਾਂ ਬਹੁਤ ਫਾਇਦਾ।
ਪੰਜਾਬ ਦੇ ਲੋਕਾਂ ਨੂੰ ਕਾਫੀ ਸੋਚਣ ਤੇ ਮਜਬੂਰ ਕੀਤਾ, ਅੱਜ ਵੀ ਲੋਕ ਉਹਦੇ ਵਿਚਾਰਾਂ ਨੂੰ ਕਾਫੀ ਸਮਝਦੇ ਨੇ, ਸੁਣਦੇ ਨੇ। ਮੈਂ ਦੀ ਗੱਲ ਕਰ ਰਿਹਾ ਦੀਪ ਸਿੱਧੂ ਦੀ, ਉਹਨਾਂ ਨੂੰ ਸ਼ਹੀਦ ਮੰਨਦੇ ਹੋ ਕਿ ਨਹੀਂ ਮੰਨਦੇ ਤੁਸੀਂ?
ਮੇਰਾ ਇਹਦੇ ਤੇ ਕੋਈ ਟਿੱਪਣੀ ਕਰਨ ਦਾ ਇਰਾਦਾ ਨਹੀਂ। ਆਹ ਇੱਕ ਕੰਧ ਆ ਜਿਹੜੀ ਸਾਡੇ ਸਾਹਮਣੇ ਗਈ ਤੇ ਗਾਂਹ ਵਾਲੀ ਕੰਧ ਢਾਹ ਕੇ ਅਸੀਂ ਸਰਕਾਰ ਦੀ ਸੱਤਾ ਤੇ ਕਬਜ਼ਾ ਕਰਕੇ ਹੁਣੀ ਇੱਥੇ ਰਾਜ ਇਨਕਲਾਬ ਕਰਕੇ ਕਹਿ ਦਾਂਗੇ ਜਾਓ ਜੀ ਹੁਣ ਸਾਡਾ ਹੁਕਮ ਚੱਲੂਗਾ, ਇਸ ਕਾਬਲ ਹੋ ਗਏ।
ਆਪਣੀ ਅਣਖ ਨੂੰ ਆਪਾਂ ਆਪਣੇ ਹੱਥਾਂ ਦੇ ਵਿੱਚ ਬੰਨ੍ਹ ਕੇ ਰੱਖਣਾ ਕੀ ਉਹ ਸਹੀ ਹੈ?
ਦੇਖੋ, ਜੇ ਇਹ ਹੈ ਅਣਖ ਦਾ ਸਵਾਲ ਵੀ ਫਿਰ ਮੇਰੇ ਕੋਲ ਤਾਂ ਡਾਂਗ ਹੈ, ਮੈਂ ਮਰ ਜਾਂ ਚਾਹੇ ਮਾਰਦਾ, ਫਿਰ ਤਾਂ ਅਣਖ ਤਾਂ ਇਹਨੂੰ ਕਹਿੰਦੇ ਨੇ। ਉਹ ਲੋਕਾਂ ਦੀਆਂ ਗੱਲਾਂ ਸੁਣੀਆਂ, ਗਾਲਾਂ ਵੀ ਸੁਣੀਆਂ ਕਿ ਤੁਸੀਂ ਬੁੱਢੀ ਲੀਡਰਸ਼ਿਪ ਆ ਗਈ, ਬੁੱਢੀ ਲੀਡਰਸ਼ਿਪ ਆ ਗਈ, ਤੁਹਾਡੇ ਗੋਡੇ ਨਹੀਂ ਕੰਮ ਕਰਦੇ, ਹੁਣ ਤੁਸੀਂ ਕੰਮ ਕਰਨੋਂ ਹਟ ਗਏ। ਉਹੀ ਬੁੱਢੀ ਲੀਡਰਸ਼ਿਪ ਨੇ ਪਾਰ ਲਾਇਆ। ਉੱਥੇ ਜਿਹੜੇ ਨੌਜਵਾਨ ਨੌਜਵਾਨ ਤੁਸੀਂ ਕਰਿਓ, ਨੌਜਵਾਨਾਂ ਦਾ ਇਹ ਨਹੀਂ ਵੀ ਸਾਰਾ ਹਿੱਸਾ ਨੌਜਵਾਨਾਂ ਦਾ ਖੜਦੰਮ ਮਚਾਉਣ ਵਾਲਾ ਹੀ ਹੈ। ਨੌਜਵਾਨਾਂ ਦਾ ਵਿੱਚ ਖੌਰੂ ਪਾਊ ਹਿੱਸਾ ਵੀ ਹੈਗਾ, ਖੜਦੰਮ ਮਚਾਉਣ ਵਾਲਾ ਹਿੱਸਾ ਵੀ ਹੈਗਾ।
ਜੇਕਰ ਗੱਲ ਕਰੀਏ 2027 ਦੀ, ਇੱਕ ਪਾਸੇ ਬੀਜੇਪੀ ਆ ਜਾਂਦੀ ਹੈ।
ਮੁਕਾ ਲੈ ਜਾਂਦੇ।
ਤੁਹਾਡੇ ਨਾਲ ਪੋਡਕਾਸਟ ਕਰਨ ਦਾ ਮਕਸਦ ਹੈ ਵੇ, ਮੈਂ ਜ਼ਿਆਦਾਤਰ ਤੁਹਾਡੇ ਕੋਲ ਇਹੀ ਕੁਐਸਚਨ ਪੁੱਛਣੇ ਨੇ ਜਾਂ ਇਸ ਵਿਚਾਰ ਚਰਚਾ ਕਰਨੀ ਨੌਜਵਾਨਾਂ ਨੂੰ ਲੈ ਕੇ। ਨੌਜਵਾਨ ਕਾਫੀ ਸੰਘਰਸ਼ ਦੇ ਵਿੱਚ ਹੁਮਾ ਕੇ, ਹਨਾ, ਉਤਸ਼ਾਹਿਤ ਹੋ ਕੇ ਆਪਣਾ ਯੋਗਦਾਨ ਪਾਉਂਦੇ ਕਾਫੀ ਲੰਬੇ ਸਮੇਂ ਤੋਂ, ਠੀਕ ਹੈ। ਹੁਣ ਪਿੱਛੇ ਜਿਹੇ ਤਾਂ ਅੰਦੋਲਨ ਦੇ ਵਿੱਚ ਕਾਫੀ ਉਹਨਾਂ ਨੇ ਆਪਣਾ ਸੰਘਰਸ਼ ਉਲੀਕਿਆ। ਪਹਿਲਾਂ ਤਾਂ ਮੈਨੂੰ ਦੱਸੋ, ਤੁਸੀਂ ਨੌਜਵਾਨਾਂ ਨੂੰ ਅੰਦੋਲਨ ਦੇ ਵਿੱਚ, ਸੰਘਰਸ਼ ਦੇ ਵਿੱਚ ਕਿਵੇਂ ਦੇਖਦੇ ਹੋ? ਕੀ ਰੂਪਰੇਖਾ ਉਹਨਾਂ ਦਾ, ਕੀ ਸਥਾਨ ਦੇਖਦੇ ਹੋ?
ਦੇਖੋ, ਨੌਜਵਾਨਾਂ ਦਾ ਹਿੱਸਾ ਅੰਦੋਲਨ ਦੇ ਵਿੱਚ ਪਹਿਲਾਂ ਬਹੁਤ ਘੱਟ ਰਿਹਾ। ਹੁਣ ਕੁਝ ਸਮੇਂ ਤੋਂ ਨੌਜਵਾਨ ਆਉਣ ਲੱਗੇ ਨੇ, ਸਮਝ ਆਉਣ ਲੱਗੀ ਆ ਲੋਕ ਨੌਜਵਾਨਾਂ ਨੂੰ। ਅਸਲ ਵਿੱਚ ਜਿਹੜੇ ਇਹ ਸੰਘਰਸ਼ ਨੇ, ਕਿੱਤੇ ਨਾਲ ਜੁੜ ਕੇ ਜਦੋਂ ਸੰਘਰਸ਼ ਕਰਦੇ ਹਾਂ ਜਾਂ ਨੀਤੀਆਂ ਨਵੀਆਂ ਪਾਲਿਸੀਆਂ ਤੇ ਜਦੋਂ ਅਸੀਂ ਸੰਘਰਸ਼ ਕਰਦੇ ਹਾਂ, ਲੈਂਡ ਐਕੁਜੀਸ਼ਨ ਐਕਟ ਲੱਗਦਾ ਹੈ, ਕਦੇ ਭਾਰਤਮਾਲਾ ਪ੍ਰੋਜੈਕਟ ਤੇ ਜ਼ਮੀਨਾਂ ਖੋਹਣ ਦੀ ਗੱਲ ਹੋ ਜਾਂਦੀ ਹੈ, ਕਦੇ ਲੈਂਡ ਪੂਲਿੰਗ ਪਾਲਿਸੀ ਵਗੈਰਾ ਦੀਆਂ ਗੱਲਾਂ ਆ ਜਾਂਦੀਆਂ ਨੇ, ਕਦੇ ਟੈਰਿਫ ਵਧਾਉਣ ਦੀਆਂ ਗੱਲਾਂ ਆ ਜਾਂਦੀਆਂ ਨੇ। ਹੁਣ ਇਹ ਜਿਹੜੀ ਨੌਜਵਾਨ ਹਿੱਸਾ ਹੈ ਉਹਨੂੰ ਕੁਝ ਗੱਲਾਂ ਸਮਝ ਆਉਣ ਲੱਗ ਗਈਆਂ, ਕਿਉਂਕਿ ਨੌਜਵਾਨਾਂ ਨੂੰ ਇਹ ਹੈ ਵੀ ਜਿਹੜੀ ਪੜ੍ਹਾਈ ਸਕੂਲੋਂ ਨਿਕਲਦੇ ਨੇ ਜੋ ਬਾਹਰ ਰੁਜ਼ਗਾਰ ਨਹੀਂ ਮਿਲਦਾ, ਤਾਂ ਸਵਾਲ ਇਹ ਉੱਠਦੇ ਨੇ ਵੀ ਸਾਡਾ ਰੁਜ਼ਗਾਰ ਕਿੱਧਰ ਗਿਆ। ਪਹਿਲਾਂ ਤਾਂ ਮੇਰੇ ਡੈਡੀ ਹੋਰੀ ਫਟ ਉਹਨਾਂ ਨੂੰ ਨੌਕਰੀ ਮਿਲ ਜਾਂਦੀ ਸੀ, ਹੁਣ ਨੌਕਰੀਆਂ ਕਿੱਧਰ ਗਈਆਂ?
ਜੀ ਬਿਲਕੁਲ।
ਜਦੋਂ ਉਹ ਗੱਲਾਂ 'ਚ ਪੈਂਦੇ ਨੇ ਫਿਰ ਗੱਲ ਉਧੜਦੀ ਹੈ, ਜਾਨੀ ਗੱਲ ਦੀ ਵਿਸ਼ਲੇਸ਼ਣ ਹੁੰਦਾ ਵੀ ਗੱਲ ਕੀ ਹੈ, ਸਥਿਤੀ ਕੀ ਬਣ ਗਈ, ਹੁਣ ਰੁਜ਼ਗਾਰ ਕਿਉਂ ਨਹੀਂ, ਪਹਿਲਾਂ ਰੁਜ਼ਗਾਰ ਕਿਉਂ ਸੀ। ਫਿਰ ਉਹ ਗੱਲਾਂ 'ਚੋਂ ਗੱਲ ਨਿਕਲਦੀ ਹੈ, ਫਿਰ ਜਾ ਕੇ ਕਾਰਪੋਰੇਟ ਤੇ ਉਂਗਲੀ ਟਿਕਦੀ ਹੈ, ਨਵੀਆਂ ਆਰਥਿਕ ਨੀਤੀਆਂ ਤੇ ਜਾ ਕੇ ਉਂਗਲੀ ਟਿਕਦੀ ਹੈ। ਫਿਰ ਜਿਹੜੇ ਨੌਜਵਾਨ ਹਿੱਸੇ ਨੇ, ਜਦੋਂ ਇਹ ਹੈ ਵੀ ਪਾਣੀ ਪ੍ਰਦੂਸ਼ਣ ਕਿਵੇਂ ਹੋ ਗਿਆ, ਜਾਂ ਅਨਾਜਾਂ ਦੇ ਵਿੱਚ ਜ਼ਹਿਰ ਕਿਵੇਂ ਆ ਗਿਆ, ਪਹਿਲਾਂ ਵਾਤਾਵਰਨ ਕਿੱਧਰ ਚਲਾ ਗਿਆ, ਪਹਿਲੇ ਗੱਡੇ ਕਿੱਧਰ ਚਲੇ ਗਏ, ਪਹਿਲਾਂ ਘੋਲ ਆਪਣੀ ਖੇਤੀ, ਪਹਿਲਾਂ ਦਾ ਮਾਡਲ, ਖੇਤੀ ਮਾਡਲ ਕਿੱਧਰ ਚਲਾ ਗਿਆ, ਪਹਿਲਾਂ ਗੱਡੇ ਹੁੰਦੇ ਸੀ। ਜਾਣੀ ਹੁਣ ਜਿਹੜੀਆਂ ਪਹਿਲਾਂ ਗੱਲਾਂ ਹੁੰਦੀਆਂ ਸੀ ਜਿਨ੍ਹਾਂ ਨੂੰ ਅਸੀਂ ਐਂ ਕਹਿੰਦੇ ਹੁੰਦੇ ਜੇ ਪਛੜੇ ਆ, ਉਹ ਹੁਣ ਲੋਕਾਂ ਨੂੰ ਐਂ ਲੱਗਦੀਆਂ ਨੇ ਵੀ ਉਹ ਤਾਂ ਚਿੰਨੀ ਮਿਲ ਜਾਣ ਉਹੀ ਬਹੁਤ ਨੇ।
ਜੀ,
ਯਾਨੀ ਨੌਜਵਾਨ ਹਿੱਸੇ ਦੇ ਪਹਿਲੀ ਜਿਹੜੀ ਅਣਵਿਕਸਿਤ ਖੇਤੀ ਸੀ, ਜਿਹੜੀ ਮਾਡਲ ਮਨੁੱਖੀ ਸ਼ਕਤੀ ਨਾਲ ਤੇ ਪਸ਼ੂ ਸ਼ਕਤੀ ਨਾਲ ਹੁੰਦੀ ਸੀ, ਉਹ ਖੇਤੀ ਹੁਣ ਵਧੀਆ ਲੱਗਣ ਲੱਗ ਗਈ।
ਮੈਂ ਸਿੱਧੇ ਤੌਰ ਤੇ ਪੁੱਛਣਾ ਚਾਹਾਂਗਾ ਕਿ ਨੌਜਵਾਨਾਂ ਤੋਂ ਬਿਨਾਂ ਇੱਕ ਅੰਦੋਲਨ ਕਿੰਨਾ ਕੀ ਸਟਰੋਂਗ ਹੈ ਜਾਂ ਕਿੰਨਾ ਕੀ ਵੀਕ ਹੈਗਾ?
ਦੇਖੋ, ਨੌਜਵਾਨਾਂ ਦਾ ਹੋਣਾ, ਨੌਜਵਾਨਾਂ ਦੇ ਨਾਲ ਅੰਦੋਲਨ ਸਟਰੋਂਗ ਤਾਂ ਹੁੰਦਾ ਹੈ, ਸ਼ਰਤ ਇਹ ਵੀ ਨੌਜਵਾਨ ਹਿੱਸਾ ਕਾਹਲੀ ਬਹੁਤ ਕਰਦਾ ਹੈ, ਨੌਜਵਾਨ ਹਿੱਸਾ ਤੁਰੰਤ ਐਕਸ਼ਨ ਕਰਨ ਦੀ ਗੱਲ ਕਰਦਾ ਹੈ। ਨੌਜਵਾਨ ਹਿੱਸੇ ਦਾ ਅੰਦੋਲਨ ਦੇ ਵਿੱਚ ਆ ਕੇ ਅੰਦੋਲਨ ਨੂੰ ਸਮਝਣਾ, ਮੂਹਰੇ ਤਾਕਤ ਕਿੰਨੀ ਆ ਉਹਨੂੰ ਸਮਝਣਾ, ਉਹਦੇ ਨਾਲ ਕਿਸ ਤਰ੍ਹਾਂ ਦਾ ਅੰਦੋਲਨ ਲੜ ਕੇ ਕਿਵੇਂ ਟੱਕਰ ਲਈ ਜਾ ਸਕਦੀ ਆ, ਉਹ ਗੱਲ ਨੂੰ ਪੱਲੇ ਬੰਨ੍ਹ ਕੇ ਜੇ ਅਮਲ ਚ ਹੰਢਾਉਂਦੇ ਨੇ ਨੌਜਵਾਨ ਤਾਂ ਬਹੁਤ ਫਾਇਦਾ।
ਉਗਰਾਹਾਂ ਜੀ, ਜੇਕਰ ਗੱਲ ਕਰੀਏ ਆਪਾਂ ਪੰਜਾਬ ਦੇ ਜੰਮੇ ਜਾਏ ਆ, ਹਨਾ, ਪਿੰਡਾਂ ਦੇ ਵਿੱਚੋਂ ਜਦੋਂ ਕੋਈ ਵੀ ਜੱਟ ਜ਼ਿਮੀਂਦਾਰ ਨਿਕਲਦਾ ਹਨਾ, ਅਣਖਾਂ ਨਾਲ ਭਰਪੂਰ ਆ, ਆਪਾਂ ਪਛਾਣੇ ਜਾਂਦੇ ਆ ਕਿ ਸਾਡੀ ਅਣਖ ਹੈ, ਸਾਡੇ ਜਜ਼ਬੇ ਹੈ, ਹਨਾ। ਤੇ ਜਦੋਂ ਆਪਾਂ ਅੰਦੋਲਨ ਦੇ ਵਿੱਚ ਉਹ ਚੀਜ਼ਾਂ ਦੇਖਦੇ ਆ, ਆਪਾਂ ਬੈਠੇ ਆ, ਜਦੋਂ ਸਾਡੇ ਤੇ ਉਹ ਚੀਜ਼ਾਂ ਜ਼ੁਲਮ ਹੋ ਰਹੇ ਨੇ, ਤੇ ਆਪਣਾ ਨਾ ਖੂਨ ਖੋਲਣਾ, ਆਪਣੀ ਅਣਖ ਨੂੰ ਆਪਾਂ ਆਪਣੇ ਹੱਥਾਂ ਦੇ ਵਿੱਚ ਬੰਨ੍ਹ ਕੇ ਰੱਖਣਾ, ਕੀ ਉਹ ਸਹੀ ਹੈ ਤੁਹਾਡੇ ਹਿਸਾਬ ਨਾਲ? ਕੀ ਉਹ ਨੌਜਵਾਨ ਠੀਕ ਹੈ? ਨੌਜਵਾਨ, ਤੁਸੀਂ ਆਪ ਹੀ ਕਿਹਾ ਕਿ ਕੁਝ ਨੌਜਵਾਨ ਹੁਣ ਜਾਗਰੂਕ ਹੋ ਗਏ ਨੇ, ਚੀਜ਼ਾਂ ਨੂੰ ਸਮਝਣ ਲੱਗ ਗਏ ਨੇ ਟੈਕਨੀਕਲ, ਪਰ ਜਿੱਥੇ ਸਾਡੀਆਂ ਅਣਖਾਂ ਆ ਗਈਆਂ, ਜਿੱਥੇ ਸਾਡੇ ਰੁਤਬੇ ਦੀ ਗੱਲ ਆ ਗਈ, ਜਿੱਥੇ ਸਾਡੀ ਹੋਂਦ ਦੀ ਗੱਲ ਆ ਗਈ, ਅਸੀਂ ਕਿੰਨਾ ਕੁ ਉਹਨੂੰ ਸਬਰ ਕਰਾਂਗੇ? ਸਾਨੂੰ ਪਤਾ ਸਾਹਮਣੇ ਜ਼ਾਲਮ ਹੈ, ਉਹਨੇ ਤੇ ਜ਼ੁਲਮ ਕਰਨਾ ਹੀ ਹੈ।
ਚਲੋ, ਜੇ ਤੁਹਾਨੂੰ ਇਹ ਲੱਗਦਾ ਹੈ ਵੀ ਕਿਤੇ ਕੋਈ ਜਗ੍ਹਾ ਤੇ ਕਿਸੇ ਨੌਜਵਾਨਾਂ ਨੂੰ ਅਣਖਾਂ ਦਾ ਸਵਾਲ ਆ ਗਿਆ, ਅਣਖ ਮੈਨੂੰ ਨਹੀਂ ਸਮਝ ਆਉਂਦੀ ਵੀ ਇਹ ਸਵਾਲ ਕਿੱਥੋਂ ਉੱਠ ਖੜਿਆ ਵੀ ਅਣਖਾਂ ਦਾ ਸਵਾਲ ਆ ਗਿਆ ਨੌਜਵਾਨੀ ਵਾਸਤੇ। ਦੇਖੋ, ਜੇ ਇਹ ਹੈ ਅਣਖ ਦਾ ਸਵਾਲ ਵੀ ਫਿਰ ਮੇਰੇ ਕੋਲ ਤਾਂ ਡਾਂਗ ਹੈ, ਮੈਂ ਮਰ ਜਾਂ ਚਾਹੇ ਮਾਰਦਾ, ਫਿਰ ਤਾਂ ਅਣਖ ਤਾਂ ਇਹਨੂੰ ਕਹਿੰਦੇ ਨੇ। ਯਾਨੀ ਸਾਡੀ ਇਸ ਪਾਲਿਸੀ ਨਾਲ ਕੋਈ ਸਹਿਮਤੀ ਨਹੀਂ।
ਮਤਲਬ ਕਿ ਆਪਾਂ ਸਰਕਾਰ ਸਾਡੇ ਤੇ ਜ਼ੁਲਮ ਕਰ ਰਹੀ ਹੈ, ਉਹ ਸਾਡੇ ਤੇ ਪੈਰ ਰੱਖ ਰਹੀ ਹੈ, ਉਹ ਸਾਨੂੰ ਦਿਖਦਾ ਵੀ ਪਿਆ। ਦਿਨੋਂ ਦਿਨ ਸਾਡੇ ਜ਼ਮੀਨਾਂ ਦੇ ਵਿੱਚੋਂ ਰੋਡ ਨਿਕਲਦੇ ਪਏ ਨੇ, ਠੀਕ ਹੈ ਜੀ, ਆਪਾਂ ਕੁਝ ਨਹੀਂ ਕਰ ਰਹੇ, ਆਪਾਂ ਅੰਦੋਲਨ ਕਰ ਰਹੇ ਹਾਂ, ਪਰ ਸਰਕਾਰ ਦਿਨੋਂ ਦਿਨ ਪਿੰਡਾਂ ਦੇ ਵਿੱਚ ਵੜਨ ਦੀ ਕੋਸ਼ਿਸ਼ ਕਰ ਰਹੀ ਹੈ। ਫਿਰ ਆਪਾਂ ਚੁੱਪ ਕਰਕੇ, ਅਨਸ਼ਨ ਕਰਕੇ ਕਿਵੇਂ ਉਹ ਚੀਜ਼ ਨੂੰ ਪ੍ਰਾਪਤੀ ਕਰ ਲਾਂਗੇ?
ਤੁਸੀਂ ਕਹਿ ਰਹੇ ਹੋ ਵੀ ਸਰਕਾਰ ਸੜਕ ਕੱਢ ਰਹੀ ਹੈ ਤੇ ਆਪਾਂ ਅੰਦੋਲਨ ਕਰ ਰਹੇ ਹਾਂ, ਆਪਾਂ ਕੁਝ ਨਹੀਂ ਕਰ ਰਹੇ। ਤੁਹਾਡੇ ਸਵਾਲ ਦੇ ਵਿੱਚ ਹੀ ਤੁਹਾਡਾ ਜਵਾਬ ਪਿਆ। ਆਪਾਂ ਸਰਕਾਰ ਸੜਕ ਕੱਢ ਰਹੀ ਹੈ, ਅਸੀਂ ਅੰਦੋਲਨ ਕਰ ਰਹੇ ਹਾਂ। ਅਗਲਾ ਤੁਹਾਡਾ ਸ਼ਬਦ ਹੈ ਵੀ ਅਸੀਂ ਕੁਝ ਨਹੀਂ ਕਰ ਰਹੇ।
ਜਿਹੜਾ ਤੁਹਾਡਾ ਕੁਛ ਨਹੀਂ ਕਰ ਰਹੇ ਦਾ ਸ਼ਬਦ ਹੈ, ਇਹਦਾ ਮਤਲਬ ਇਹ ਵੀ ਅੰਦੋਲਨ ਕਰਨਾ ਵਿਅਰਥ ਹੈ। ਇਹਦਾ ਅਰਥ ਨਿਕਲਦਾ ਵੀ ਇਹਦਾ ਮਤਲਬ ਇਹ ਵੀ ਸਰਕਾਰ ਸੜਕ ਕੱਢਣ ਆ ਗਈ, ਆਪਾਂ ਰੋਕਣ ਜਾਈਏ ਤੇ ਸਰਕਾਰ ਦੇ ਨਾਲ ਟੱਕਰ, ਉਹਦੇ ਕੋਲ ਪੁਲਿਸ ਹੈ, ਆਪਾਂ ਟੱਕਰ 'ਚ ਪੈ ਜਾਈਏ। ਉਹ ਵੀ ਟੱਕਰ 'ਚ ਪੈ ਕੇ ਹਥਿਆਰ ਉਹਨਾਂ ਦੇ ਕੋਲ ਨੇ, ਫਿਰ ਮਰ ਜਾਈਏ ਜਾਂ ਮਾਰ ਦਈਏ। ਇਹ ਹੈ ਨੌਜਵਾਨੀ ਦਾ ਜਿਹੜੀ ਨਵੀਂ ਹਿੱਸੇ ਦਾ ਫੈਸਲਾ। ਇਹ ਜਿਹੜੀ ਸੰਵਿਧਾਨਕ ਸਾਨੂੰ ਇਸ ਗੱਲ
ਪਰ ਉਹ ਆਪਾਂ ਨੂੰ ਸਮਝ ਗਿਆ, ਤੁਹਾਡੀ ਗੱਲ ਸਮਝ ਗਿਆ। ਨੌਜਵਾਨਾਂ ਦਾ ਮੈਂ ਇਸ ਕਰਕੇ ਇਹ ਕੁਐਸਚਨ ਲੈ ਕੇ ਚੱਲ ਰਿਹਾ ਕਿਉਂਕਿ ਜ਼ਿਆਦਾਤਰ ਨੌਜਵਾਨ ਜਦੋਂ ਇਹ ਚੀਜ਼ ਨੂੰ ਸਮਝਣਗੇ, ਜੋ ਉਹਨਾਂ ਦੇ ਜ਼ਿਹਨ ਦੇ ਵਿੱਚ ਹੈਗਾ, ਜੋ ਮਹਿਸੂਸ ਕਰਦੇ ਨੇ, ਸ਼ਾਇਦ ਤੁਹਾਡੀਆਂ ਗੱਲਾਂ ਕਿਤੇ ਨਾ ਕਿਤੇ ਉਹ ਚੀਜ਼ਾਂ ਨੂੰ, ਸੋਚ ਨੂੰ ਬਦਲਣ ਜਾਂ ਉਸ ਤੇ ਆਪਣੀ ਇੱਕ ਨਵੀਂ ਰਾਏ ਤਿਆਰ ਕਰਨ। ਠੀਕ ਹੈ ਜੀ। ਜਦੋਂ ਆਪਾਂ ਅਕਸਰ ਅੰਦੋਲਨਾਂ ਦੇ ਵਿੱਚ ਇਹ ਗੱਲ ਵੀ ਸੁਣਨ ਨੂੰ ਮਿਲਦੇ ਆ ਕਿ ਜਿਹੜਾ ਸਾਹਮਣੇ ਆਪਣੇ ਮੁਲਾਜ਼ਮ ਖੜਾ ਹੈ, ਉਹ ਆਪਣੇ ਪੁੱਤਰ ਨੇ, ਆਪਣੇ ਧੀਆਂ ਨੇ, ਉਹ ਵੀ ਆਪਣੇ ਭਰਾ ਨੇ। ਠੀਕ ਹੈ ਜੀ। ਪਰ ਉਹੀ ਲੰਗਰ ਖਾਂਦੇ ਆ ਆਪਣੇ ਉੱਥੇ, ਹਨਾ। ਮੈਂ ਇਹ ਕੁਐਸਚਨ ਕਿਤੇ ਨਾ ਕਿਤੇ ਸਾਰੇ, ਹਨਾ, ਕਿਤੇ ਨਾ ਕਿਤੋਂ ਪਿਕ ਕੀਤੇ ਨੇ ਲੋਕਾਂ ਦੇ ਜਾਂ ਨੌਜਵਾਨਾਂ ਦੀ ਸੋਚ ਦੇ ਅਕੋਰਡਿੰਗ ਕਿ ਆਪਾਂ ਉਹਨਾਂ ਨੂੰ ਇਹ ਸਮਝਦੇ ਹਾਂ ਕਿ ਸਾਡੇ ਭਰਾ ਨੇ, ਸਾਡੇ ਭੈਣ ਭਰਾ ਨੇ, ਸਾਡੇ ਸਕੇ ਸੰਬੰਧੀ ਨੇ, ਪਰ ਜਦੋਂ ਸਰਕਾਰ ਦਾ ਹੁਕਮ ਆ ਜਾਂਦਾ, ਉਹੀ ਸਾਡੀ ਧੌਣ ਤੇ ਗੋਡਾ ਰੱਖਣ ਵਿੱਚ ਸਮਾਂ ਝਿਜਕਦੇ ਨਹੀਂ, ਮਤਲਬ ਕਿ ਉਹ, ਹਨਾ, ਨਾਲ ਦੀ ਨਾਲ ਉਹ ਚੀਜ਼ਾਂ ਭੁੱਲ ਜਾਂਦੇ ਨੇ। ਉਹਨਾਂ ਨੂੰ ਵੀ ਤੇ ਆਪਾਂ ਬਜ਼ੁਰਗ ਦਿਖਦੇ ਨੇ, ਮਾਪੇ ਦਿਖਦੇ ਨੇ ਆਪਣੇ ਦੇ ਵਿੱਚ। ਤਾਂ ਉਹ ਚੀਜ਼ ਨੂੰ ਕਿਵੇਂ ਦੇਖਦੇ ਹੋ ਕਿ ਆਪਾਂ ਨੂੰ ਜਦੋਂ ਸੰਘਰਸ਼ ਉਲੀਕਣਾ ਹੈ, ਆਪਾਂ ਨੂੰ ਲੀਕ ਮਾਰਨੀ ਚਾਹੀਦੀ ਹੈ ਉਸ ਚੀਜ਼ ਦੇ ਵਿੱਚ ਕਿ ਨਹੀਂ? ਇਹ ਮੇਰਾ ਸਵਾਲ ਥੋੜਾ ਕਰਦਾ ਹੈ, ਮੈਂ ਸੋਚ ਰਿਹਾ, ਮੈਨੂੰ ਪਤਾ ਹੈ ਥੋੜਾ ਸਖਤ ਹੋ ਜਾਏਗਾ।
ਨਹੀਂ, ਨਹੀਂ,
ਪਰ ਇਹ ਚੀਜ਼ਾਂ
ਮੈਨੂੰ ਇਹ ਲੱਗੀ ਜਾਂਦਾ ਵੀ ਤੁਸੀਂ ਜਿਹੜੇ ਪੈਂਤੜੇ ਤੇ ਗੱਲ ਸਵਾਲ ਕਰਦੇ ਹੋ ਨਾ ਮੈਨੂੰ, ਉਹ ਸਵਾਲ ਇਹ ਹੈ ਵੀ ਦੇਖੋ, ਉਹੀ ਨੌਜਵਾਨ ਹਿੱਸੇ ਨੂੰ ਤਾਂ ਅਸੀਂ ਕਹਿੰਦੇ ਵੀ ਸਾਡੇ ਨੇ, ਉਹੀ ਨੌਜਵਾਨ ਹਿੱਸਾ ਸਾਡੇ ਲੰਗਰ ਖਾਂਦਾ, ਲੰਗਰ ਤਾਂ ਖਾਂਦਾ ਕਿ ਸਾਡੇ ਨੇ, ਉਹੀ ਨੌਜਵਾਨ ਹਿੱਸਾ ਡਾਂਗਾਂ ਲੈ ਕੇ ਸਾਡੇ ਤੇ ਵਾਰ ਵੀ ਕਰੂਗਾ, ਬਿਲਕੁਲ ਕਰੂਗਾ,
ਵਾਰ ਵੀ ਕਰੂਗਾ, ਕਰੇਗਾ ਜੀ। ਹਾਂਜੀ।
ਰੌਲਾ ਇਹ ਹੈ ਵੀ ਸਾਡੇ ਸਾਡਿਆਂ ਤੇ ਵਾਰ ਕਰਦੇ ਨੇ, ਉਦੋਂ ਸਾਡੇ ਨਹੀਂ ਜਦੋਂ ਵਾਰ ਕਰਦੇ ਨੇ, ਉਦੋਂ ਸਰਕਾਰ ਦੀ ਉਜਰਤ ਲੈਂਦੇ ਨੇ ਉਹਨਾਂ ਦੇ ਨੇ। ਸਾਡਾ ਜਿਹੜਾ ਰੋਲ ਹੈ ਕਿ ਅਸੀਂ ਅੱਜ ਲਾਮਬੰਦ ਹੋ ਗਏ, ਅੱਜ ਹੀ ਤਾਕਤਮੰਦ ਹੋ ਗਏ, ਇਕੱਠੇ ਹੋ ਗਏ, ਅੱਜ ਸਾਡੀ ਇੰਨੀ ਤਾਕਤ ਬਣ ਗਈ, ਸਾਡੇ ਨਾਲ ਇੰਨੇ ਹਿੱਸੇ ਜੁੜ ਗਏ, ਜਿੱਥੇ ਤੱਕ ਜਿਹੜੀ ਹੱਦ ਤੱਕ ਲੋਕ ਕਹਿੰਦੇ ਨੇ ਵੀ ਅਸੀਂ ਹੁਣ ਇਹਨਾਂ ਤੇ ਅਟੈਕ ਕਰ ਦਈਏ ਤੇ ਅਟੈਕ ਕਰਕੇ ਇਹਨਾਂ ਨੂੰ ਪਿੱਛੇ ਕਰ ਦਈਏ। ਆਹ ਇੱਕ ਕੰਧ ਆ ਜਿਹੜੀ ਸਾਡੇ ਸਾਹਮਣੇ ਗਈ ਤੇ ਗਾਂਹ ਵਾਲੀ ਕੰਧ ਢਾਹ ਕੇ ਅਸੀਂ ਸਰਕਾਰ ਦੀ ਸੱਤਾ ਤੇ ਕਬਜ਼ਾ ਕਰਕੇ ਹੁਣੀ ਇੱਥੇ ਰਾਜ ਇਨਕਲਾਬ ਕਰਕੇ ਕਹਿ ਦਾਂਗੇ ਜਾਓ ਜੀ ਹੁਣ ਸਾਡਾ ਹੁਕਮ ਚੱਲੂਗਾ, ਇਸ ਕਾਬਲ ਹੋ ਗਏ?
ਨਹੀਂ, ਮੈਂ ਤੁਹਾਨੂੰ ਇੱਕ
ਜਿੱਥੇ ਤੱਕ ਜਿਹੜੇ ਸਵਾਲ ਤੁਹਾਡੇ ਜਿਹੜੇ ਸਵਾਲ ਨਿਕਲ ਰਹੇ ਨੇ, ਜਿੰਨੇ ਤੁਸੀਂ ਹੁਣ ਤੱਕ ਮੈਨੂੰ ਸਵਾਲ ਕੀਤੇ ਨੇ, ਤੁਸੀਂ ਨੌਜਵਾਨ ਹਿੱਸੇ ਨੂੰ ਐ ਸਮਝਦੇ ਹੋ ਵੀ ਨੌਜਵਾਨ ਹਿੱਸਾ ਜੋ ਕਰਦਾ ਹੈ, ਜੋ ਸੋਚ ਰਿਹਾ, ਜਿਸ ਦਿਸ਼ਾ 'ਚ ਤੁਸੀਂ ਮੈਨੂੰ ਸਵਾਲ ਕਰਦੇ ਹੋ, ਉਹਦਾ ਇਹ ਮਤਲਬ ਹੈ ਵੀ ਅਸੀਂ ਨੌਜਵਾਨ ਹਿੱਸੇ ਨੂੰ ਕੋਈ ਅੜਿੱਕਾ ਬਣ ਰਹੇ ਹਾਂ ਰਸਤੇ 'ਚ।
ਜੀ ਬਿਲਕੁਲ।
ਦੇਖੋ, ਅਸੀਂ ਨੌਜਵਾਨ ਹਿੱਸੇ ਨੂੰ ਇਹ ਸਮਝਦੇ ਹਾਂ ਵੀ ਇਹ ਐਡੀ ਕੁ ਲੜਾਈ ਨਹੀਂ ਹੈ,
ਬਹੁਤ ਛੋਟੀ ਲੜਾਈ ਹੈ।
ਇਹ ਐਡੀ ਕੁ ਲੜਾਈ ਨਹੀਂ ਹੈ ਜਿੱਡੀ ਤੁਸੀਂ ਸਮਝ ਰਹੇ ਹੋ। ਇਹ ਬਹੁਤ ਵੱਡੀ ਲੜਾਈ ਹੈ, ਇਹ ਬਹੁਤ ਵੱਡੀ ਲੜਾਈ ਹੈ।
ਨਹੀਂ ਤਾਂ ਫਿਰ ਵੱਡੀ ਲੜਾਈ ਹੈ।
ਇਹਦੇ ਵਿੱਚ ਬਹੁਤ ਵੱਡੀ ਤਾਕਤ ਨੂੰ ਇਕੱਠੀ ਕਰਨਾ ਪਊਗਾ। ਤਾਕਤ ਇਕੱਠੀ ਕਰਨਾ, ਭੀੜ ਇਕੱਠੀ ਕਰਨਾ ਹੀ ਕੰਮ ਨਹੀਂ ਸਾਡਾ, ਉਹਦਾ ਅਵੇਅਰ ਹੋਣਾ, ਉਹਦਾ ਜਾਣਕਾਰ ਹੋਣਾ ਵੀ ਹੁਣ ਸਾਨੂੰ ਕੀ ਕਰਨਾ ਪਊ, ਸਾਨੂੰ ਕਿਵੇਂ ਲੜਨਾ ਪਊ, ਕਿਵੇਂ ਤੁਰਨਾ ਪਊ। ਹੁਣ ਦਿੱਲੀ ਦਾ ਅੰਦੋਲਨ ਅਸੀਂ ਲੜਿਆ, ਕੀ ਅਸੀਂ ਸਰਕਾਰ ਨਾਲੋਂ ਵਾਧੂ ਹੋ ਗਏ ਸੀ, ਤਕੜੇ ਹੋ ਗਏ ਸੀ?
ਨਹੀਂ, ਪਰ ਆਪਾਂ ਝੁਕਣ ਤੇ ਮਜਬੂਰ ਕਰਤਾ ਨਾ ਮੋਦੀ ਨੂੰ।
ਅਸੀਂ ਹੁਣ ਪੰਜਾਬ ਦੀਆਂ ਮੋਦੀ ਮਜਬੂਰ ਕਿਹੜੀ ਗੱਲ ਤੋਂ ਹੋਇਆ ਮੋਦੀ, ਇਹ ਦੱਸੋ ਮੋਦੀ ਮਜਬੂਰ ਕਿਹੜੀ ਗੱਲ ਹੋਇਆ?
ਉਹਦੇ ਵਿੱਚ ਵੀ ਉਗਰਾਹਾਂ ਜੀ, ਜਦੋਂ ਪਹਿਲਾ ਅੰਦੋਲਨ ਰਿਹਾ, ਨੌਜਵਾਨਾਂ ਨੇ ਬੈਰੀਗੇਡ ਭੰਨੇ ਨੇ, ਅੱਗੇ ਪਹੁੰਚੇ ਨੇ, ਮੋਦੀ ਨੂੰ ਨੀਂਦ ਨਹੀਂ ਆਈ ਜਿੰਨਾ ਤੱਕ ਲੋਕੀ ਗੱਲਾਂ ਕਰਦੇ ਸੀਗੇ ਕਿ ਜਿੰਨੇ ਤੱਕ ਦਿੱਲੀ 'ਚ ਕਿਸਾਨ ਬੈਠੇ ਨੇ, ਨੀਂਦਰਾਂ ਉੱਡੀਆਂ ਹੋਈਆਂ ਨੇ ਸਰਕਾਰਾਂ ਦੀਆਂ, ਆਏ ਦਿਨ ਕੋਈ ਨਾ ਕੋਈ ਇਹ ਹਨਾ ਸੰਘਰਸ਼ ਉਲੀਕਦੇ ਨੇ, ਵੱਡਾ ਕਰੀ ਜਾਂਦੇ ਨੇ।
ਕੀ ਨੌਜਵਾਨ
ਠੀਕ ਹੈ, ਉਹ ਨੌਜਵਾਨੀ ਕਿਤੇ ਨਾ ਕਿਤੇ ਉੱਥੇ ਤੱਕ ਲੈ ਕੇ ਪਹੁੰਚੀ ਹੈ ਉਹ ਚੀਜ਼ ਨੂੰ। ਬਾਕੀ ਇਹ ਗੱਲ ਇਹ ਤੁਸੀਂ ਸਾਡੇ ਸਿਆਣੇ ਹੋ, ਨੌਜਵਾਨ ਵੀ ਇਹ ਚੀਜ਼ ਨੂੰ ਸਮਝਦੇ ਨੇ, ਵਾਗਡੋਰ ਤੁਹਾਡੇ ਹੱਥ ਹੈ, ਤੁਸੀਂ ਜੋ ਫੈਸਲਾ ਸੁਣਾਓਗੇ ਨੌਜਵਾਨ ਉਹ ਮੰਨਣਗੇ। ਬਸ ਇੱਥੇ ਆ ਕੇ ਗੱਲ ਮੁੱਕ ਜਾਂਦੀ ਹੈ, ਤੁਹਾਡਾ ਜਿਹੜਾ ਫੈਸਲਾ ਹੈ ਟੇਬਲ ਤੇ ਉੱਥੇ ਆ ਕੇ ਮੁੱਕ ਜਾਂਦਾ।
ਦੇਖੋ, ਮੇਰੀ ਨਾ ਤੁਹਾਡੇ ਸਵਾਲਾਂ ਦੇ ਨਾਲ ਸਹਿਮਤੀ ਨਹੀਂ ਬਣ ਰਹੀ। ਤੁਸੀਂ ਕਹਿ ਰਹੇ ਹੋ ਵੀ ਜਿਹੜੀ ਉਹ ਅੰਦੋਲਨ ਨੂੰ ਜੇ ਸਿਰੇ ਤੱਕ ਲੈ ਕੇ ਗਏ ਨੇ, ਨੌਜਵਾਨ ਲੈ ਕੇ ਗਏ, ਜੇ ਦਿੱਲੀ ਵਾਲੇ ਨੂੰ, ਦਿੱਲੀ ਵਾਲੇ ਨੂੰ, ਦਿੱਲੀ ਵਾਲੇ ਮੋਰਚੇ ਦਿੱਲੀ ਵਾਲੇ ਮੋਰਚੇ ਨੂੰ ਕਹਿੰਦੇ ਤੁਸੀਂ ਵੀ ਨੌਜਵਾਨ ਲੈ ਕੇ ਗਏ ਨੇ ਸਿਰੇ ਤੱਕ,
ਜੀ। ਮੈਂ ਦਿੱਲੀ ਪਹੁੰਚਣ ਦੀ ਗੱਲ ਕਰ ਰਿਹਾ, ਮੈਂ ਸਿਰੇ ਤੱਕ ਲੈ ਜਾਣ ਦੇ ਤਾਂ ਬਹੁਤ ਸਾਰੇ ਵਰਗ ਦਾ ਸਾਰੇ, ਹਾਂ, ਉੱਥੇ ਪਹੁੰਚਣ ਤੱਕ ਦਾ ਮੈਂ ਸਫ਼ਰ ਕਹਿ ਰਿਹਾ, ਜਿਵੇਂ ਬੈਰੀਕੇਡ ਤੋੜੇ ਜੋ ਵੀ ਆਪਾਂ ਨੂੰ ਦਿਖਿਆ ਉਹ।
ਮੇਰੀ ਇਹਦੇ ਨਾਲ ਸਹਿਮਤੀ ਨਹੀਂ।
ਜੀ।
ਕੁਛ ਕੁ ਹਿੱਸਾ ਹੋ ਸਕਦਾ ਹੈ ਜਿਹਨੇ ਬੈਰੀਕੇਡ ਤੋੜਤੇ ਨੌਜਵਾਨਾਂ ਨੇ, ਉਹ ਹਿੱਸਾ ਉਦੋਂ ਵੀ ਕਾਇਮ ਸੀ, ਅੱਜ ਵੀ ਕਾਇਮ ਹੈ।
ਠੀਕ ਹੈ, ਠੀਕ ਹੈ
ਤੇ ਸੰਭੂ ਤੇ ਖਨੌਰੀ ਬਾਰਡਰ ਤੇ ਬੈਰੀਕੇਡ ਨਹੀਂ ਤੋੜੇ ਗਏ, ਉਹ ਕੀ ਕਾਰਨ? ਉਦੋਂ ਨੌਜਵਾਨੀ ਕਿੱਧਰ ਭੱਜ ਗਈ ਸੀ? ਉਦੋਂ ਵੀ ਨੌਜਵਾਨ ਤਾਂ ਸਾਡੇ ਹਾਜ਼ਰ ਸੀ ਇੱਥੇ ਪੰਜਾਬ ਦੇ ਵਿੱਚ ਹੀ ਸੀ।
ਜੀ। ਹੂੰ।
ਇਹ ਬੈਰੀਕੇਡ ਨਹੀਂ ਟੁੱਟੇ, ਨੁਕਸਾਨ ਹੋ ਗਿਆ, ਬੰਦਾ ਮਰ ਗਿਆ, ਗੋਲੀਆਂ ਚੱਲ ਗਈਆਂ, ਬੈਰੀਕੇਡ ਨਹੀਂ ਟੁੱਟੇ। ਇਹਦਾ ਮਤਲਬ ਇਹ ਵੀ ਸਰਕਾਰ ਦੇ ਕੋਲੇ ਇੰਤਜ਼ਾਮ ਸਾਡੇ ਨਾਲੋਂ ਵੱਡੇ ਹੈਗੇ ਆ, ਸਾਡੀ ਤਾਕਤ ਉਹਨਾਂ ਦੇ ਮੰਤਰ ਹੈ ਜੇ।
ਉਗਰਾਹਾਂ ਜੀ, ਜਦੋਂ ਪਹਿਲਾ ਅੰਦੋਲਨ ਸੀ ਨਾ, ਉਹ ਕਿਤੇ ਨਾ ਕਿਤੇ ਹੁੰਦਾ ਨਾ ਕਿ ਇੱਕ ਵੱਡੀ ਛਾਪ ਛੱਡ ਗਿਆ, ਇੱਕ ਲੋਕਾਂ ਨੂੰ ਇਹ ਪਤਾ ਲੱਗ ਗਿਆ ਕਿ ਸਾਡੇ ਘਰ ਦੇ ਵਿੱਚ ਕਬਜ਼ਾ ਹੋਣ ਵਾਲਾ, ਸਾਡੀਆਂ ਜ਼ਮੀਨਾਂ ਦੇ ਵਿੱਚ ਕਬਜ਼ਾ ਹੋਣ ਵਾਲਾ, ਸਾਡੀ ਹੋਂਦ ਤੇ ਗੱਲ ਆ ਗਈ, ਸਾਡੀ ਨਸਲਾਂ ਤੇ ਗੱਲ ਆ ਗਈ। ਉਦੋਂ ਲੋਕ ਇੱਕੋ ਦਮ ਹੁੰਮ ਹੁਮਾ ਕੇ ਨਿਕਲੇ ਨੇ। ਪਰ ਉਸ ਤੋਂ ਬਾਅਦ ਜਦੋਂ ਅੰਦੋਲਨ ਤੋਂ ਆਪਾਂ ਵਾਪਸ ਆ ਗਏ, ਕੁਝ ਕਮੀਆਂ ਲੋਕਾਂ ਨੂੰ ਦਿਖੀਆਂ ਨੇ ਆਪਣੇ ਦੇ ਵਿੱਚ, ਵੱਖ-ਵੱਖ ਚੀਜ਼ਾਂ ਤੇ ਲੋਕਾਂ ਦਾ ਆਪਣਾ ਆਪਣਾ ਵਿਚਾਰ ਹੈਗਾ। ਉਸ ਤੋਂ ਬਾਅਦ ਜਿਹੜੇ ਰੂਪ ਰੇਖਾ ਰਹੀ ਹੈ, ਦੂਜੇ ਅੰਦੋਲਨ ਹੋਏ ਨੇ, ਕਿਤੇ ਨਾ ਕਿਤੇ ਨੌਜਵਾਨੀ ਵੀ ਉੱਥੋਂ ਟੁੱਟੀ ਹੈ, ਇਹ ਚੀਜ਼ਾਂ ਕਰਕੇ ਟੁੱਟੀ ਹੈ।
ਤੁਸੀਂ ਦੱਸ ਦਿਓ ਸਾਨੂੰ ਕਮੀਆਂ, ਸਾਨੂੰ ਤਾਂ ਕੋਈ ਦਿਖੀਆਂ ਨਹੀਂ ਕਮੀਆਂ ਸਾਡੀਆਂ ਅੰਦਰ ਕਮੀਆਂ ਹੋਣ।
ਨਹੀਂ, ਲੋਕਾਂ ਦਾ ਮੰਨਣਾ ਹੈ, ਕਿਉਂਕਿ ਹੁਣ ਦੇਖੋ
ਜਿਹੜੀ ਨੌਜਵਾਨੀ ਤੁਹਾਡੇ ਕੋਲੇ ਆਈ, ਜਿਹੜੀ ਨੌਜਵਾਨੀ ਤੁਹਾਨੂੰ ਕਹਿ ਰਹੀ ਹੈ ਵੀ ਉਸ ਅੰਦੋਲਨ ਦੇ ਵਿੱਚ ਕਮੀਆਂ ਨੇ, ਉਹ ਕਮੀਆਂ ਸਾਨੂੰ ਤੁਸੀਂ ਗਿਣਵਾ ਦਿਓ, ਅਸੀਂ ਦੇਖ ਲਾਂਗੇ, ਵਿਚਾਰ ਲਾਂਗੇ।
ਨੌਜਵਾਨੀ ਦਾ ਇਹੀ ਹੈ, ਜਿਵੇਂ ਹੁਣ ਨੇਪਾਲ ਦੇ ਵਿੱਚ ਪਿੱਛੇ ਜਿਹੇ ਸਰਕਾਰ ਗਿਰਾਤੀ ਨੌਜਵਾਨਾਂ ਨੇ, ਠੀਕ ਹੈ, ਉਹ ਚੀਜ਼ ਨੂੰ ਤੁਸੀਂ ਪਹਿਲਾਂ ਦੱਸੋ ਕਿਵੇਂ ਦੇਖਦੇ ਹੋ? ਉੱਥੇ ਦੇ ਜਿਹੜੇ ਮਿਨਿਸਟਰ ਨੇ, ਕੈਬਨਿਟ ਮਿਨਿਸਟਰਸ ਨੇ, ਉਹਨਾਂ ਨੇ ਜੋ ਵਤੀਰਾ ਕੀਤਾ ਨੌਜਵਾਨੀ ਨੇ, ਉਹਨਾਂ ਨੂੰ ਤੁਸੀਂ ਕਿਵੇਂ ਦੇਖਦੇ ਹੋ? ਉਹ ਸਹੀ ਸੀ, ਗਲਤ ਸੀ?
ਦੇਖੋ, ਨੇਪਾਲ ਦੇ ਵਿੱਚ ਸਰਕਾਰ ਡਿੱਗੀ ਹੈ, ਲੋਕਾਂ ਦੇ ਕੀ ਕਾਰਨ ਨੇ ਉਹ ਤਾਂ ਹੁਣ ਨੇਪਾਲ ਦੇ ਲੋਕਾਂ ਨੂੰ ਪਤਾ ਹੋਊਗਾ। ਜਿਹੜਾ ਤਰੀਕਾ ਉੱਥੇ ਅਪਣਾਇਆ ਗਿਆ ਵੀ ਬੰਦਾ ਮਾਰਤਾ, ਸਾਬਕਾ ਪ੍ਰਧਾਨ ਮੰਤਰੀ ਮਾਰਤਾ, ਉਹਦੇ ਘਰ ਵਾਲੀ ਨੂੰ ਅੱਗ ਹੈ, ਇਹ ਤਾਂ ਹਾਕਮਾਂ ਦੇ ਮਤਲਬ ਉੱਥੇ ਕੀਤੇ ਧੱਕੇ ਤੇ ਜਿਹੜਾ ਉਹਨਾਂ ਦੇ ਗੁੱਸੇ ਦਾ ਇੱਕ ਇਜ਼ਹਾਰ ਜਨਤਾ ਨੇ ਕੱਢਿਆ ਹੈ। ਚੱਲ ਅਸੀਂ ਐ ਨਹੀਂ ਵੀ ਸਾਡੀ ਉਹਦੇ ਨਾਲ ਕਿੰਨੀ ਕੁ ਸਹਿਮਤੀ ਹੈ ਕਿ ਉਹ ਠੀਕ ਹੋਇਆ ਜਾਂ ਗਲਤ ਹੋਇਆ, ਅਸੀਂ ਇੱਧਰ ਨੂੰ ਨਹੀਂ ਜਾਂਦੇ। ਕਿਸੇ ਦੇਸ਼ ਦੀ ਜਨਤਾ ਜਦੋਂ ਹਾਕਮਾਂ ਦੇ ਖਿਲਾਫ ਉੱਠਦੀ ਹੈ, ਉਹ ਉਹਨਾਂ ਦਾ ਗੁੱਸੇ ਦਾ ਇਜ਼ਹਾਰ ਹੁੰਦਾ ਹੈ। ਬੰਗਲਾਦੇਸ਼ 'ਚ ਵੀ ਹੋਇਆ ਪਹਿਲਾਂ, ਸ੍ਰੀਲੰਕਾ 'ਚ ਵੀ ਹੋਇਆ, ਹੋਰ ਦੇਸ਼ਾਂ 'ਚ ਵੀ ਹੋਇਆ। ਇਸ ਕਰਕੇ ਇਹ ਨਹੀਂ ਕਿਹਾ ਜਾ ਸਕਦਾ ਵੀ ਉਹ ਠੀਕ ਹੋਇਆ ਜਾਂ ਗਲਤ ਹੋਇਆ, ਉਹਨੂੰ ਇਸ ਤੇ ਨਿਰਣੇ ਤੇ ਨਹੀਂ ਆਪਾਂ ਆਉਂਦੇ, ਕਿਉਂਕਿ ਵਿਸ਼ਲੇਸ਼ਣ ਕਰਨ ਦੀ ਗੱਲ ਹੈਗੀ ਹੈ ਕੀ ਠੀਕ ਹੈ ਕੀ ਗਲਤ ਹੈ।
ਨਹੀਂ, ਉਹਦਾ ਅਸਰ ਕਿਉਂਕਿ ਬਾਕੀ ਸਟੇਟਾਂ ਤੇ ਬਾਕੀ ਦੇਸ਼ਾਂ ਦੇ ਵਿੱਚ ਵੀ ਦੇਖਣ ਨੂੰ ਮਿਲਦਾ, ਕਿਉਂਕਿ ਕਈ ਵਾਰ ਨਾ ਕੋਈ ਚੀਜ਼ ਆਪਾਂ ਅਡੋਪਟ ਕਰ ਲੈਂਦੇ ਹਾਂ ਕਿ ਉੱਥੇ ਹੋ ਰਹੀ ਚੀਜ਼, ਉਹ ਕਿਤੇ ਨਾ ਕਿਤੇ ਹਨਾ ਲੋਕੀ ਉਹ ਚੀਜ਼ ਨੂੰ ਆਪਣੇ ਨਿੱਤੀ ਜੀਵਨ ਦੇ ਵਿੱਚ ਜਾਂ ਆਪਣੇ ਇਲਾਕੇ ਦੇ ਵਿੱਚ ਵੀ ਅਪਲਾਈ ਕਰਨ ਦੀ ਕੋਸ਼ਿਸ਼ ਕਰਦੇ ਨੇ। ਕਿਤੇ ਨਾ ਕਿਤੇ ਹੁਣ ਵੀ ਲਦਾਖ ਦੇ ਵਿੱਚ ਵੀ ਉਹ ਚੀਜ਼ਾਂ ਦੇਖਣ ਨੂੰ ਮਿਲ ਰਹੀਆਂ ਨੇ। ਤਾਂ ਮੈਂ ਕਹਿ ਰਿਹਾ ਜੇ ਨੇਪਾਲ ਦੇ ਵਿੱਚ ਹੋ ਰਿਹਾ ਤਾਂ ਕਿਤੇ ਨਾ ਕਿਤੇ ਉਹ ਸਾਰੀ ਜਗ੍ਹਾ ਵੀ ਹੋ ਸਕਦਾ। ਮੈਂ ਇਸ ਕਰਕੇ ਤੁਹਾਡੇ ਵਿਚਾਰ ਜਾਣਨਾ ਚਾਹੁੰਦਾ ਸੀ ਕਿ ਜੇ ਗਲਤ ਹੈ ਕਿ ਸਹੀ ਹੈ।
ਦੇਖੋ, ਸਾਨੂੰ ਕਿਸੇ ਅੰਦੋਲਨ ਨੂੰ ਗਲਤ ਜਾਂ ਸਹੀ ਕਹਾਂਗੇ ਤਾਂ ਉਹਦੇ ਤੇ ਟਿੱਪਣੀਆਂ ਹੋ ਜਾਣਗੀਆਂ, ਕਿਉਂਕਿ ਅਸੀਂ ਉਹਨੂੰ ਨਹੀਂ ਕਹਿ ਸਕਦੇ ਗਲਤ ਹੈ ਸਹੀ, ਇਹ ਤਾਂ ਕਰਨਾ ਲੋਕਾਂ ਨੇ ਫੈਸਲਾ।
ਠੀਕ ਹੈ।
ਸਾਡੀ ਜਥੇਬੰਦੀ ਦੀ ਦਿਸ਼ਾ ਦੇ ਮੁਤਾਬਕ ਜਨਤਕ ਮੂਵਮੈਂਟਾਂ ਲੋਕਾਂ ਦੀ ਅਵੇਅਰਨੈਸ ਨਾਲ ਦਮ ਰੱਖ ਕੇ ਚੱਲਣ ਵਾਲੀਆਂ, ਆਪਦੀ ਤਾਕਤ ਸਹੀ ਦਿਸ਼ਾ ਤੇ ਦੋਸ਼ਾਂ ਨੂੰ ਪਰਖ ਕੇ ਹੀ ਚੱਲਦੀਆਂ ਨੇ। ਇਸ ਤਰ੍ਹਾਂ ਦੇ ਜਜ਼ਬਾਤੀ ਫੈਸਲੇ ਨੇ ਜਿਹੜੇ ਅਸੀਂ ਕਾਹਲੀ 'ਚ ਲੈਂਦੇ ਫੈਸਲੇ ਆ, ਉਹਦੇ ਨਾਲ ਜਨਤਕ ਅੰਦੋਲਨ ਹਮੇਸ਼ਾ ਫੇਲ ਹੁੰਦੇ ਨੇ। ਜੇ ਅਸੀਂ ਦਿੱਲੀ ਦੇ ਅੰਦੋਲਨ ਦੇ ਵਿੱਚ ਕਿਸਾਨ ਜਥੇਬੰਦੀਆਂ ਸੰਯੁਕਤ ਮੋਰਚੇ ਦੀ ਅਗਵਾਈ 'ਚ ਸਹੀ ਦਿਸ਼ਾ ਨਾਲ ਸਾਰੀਆਂ ਗੱਲਾਂ ਨੂੰ ਛੱਡ ਕੇ ਸਹੀ ਦਿਸ਼ਾ 'ਚ ਅੰਦੋਲਨ ਲੜਿਆ, ਉਹਦਾ ਕਾਰਨ ਇਹ ਬਣਿਆ ਕਿ ਸਿਆਸੀ ਤੌਰ ਤੇ ਬੀਜੇਪੀ ਦਾ ਬਹੁਤ ਨੁਕਸਾਨ ਹੋ ਰਿਹਾ ਸੀ। ਉਹ ਕਿਸੇ ਕਿਸਾਨਾਂ ਦੀ ਕਿਸੇ ਇੱਕ ਦਾ ਤਬਕੇ ਦੀ ਮੂਵਮੈਂਟ ਨਹੀਂ, ਉਹ ਮੂਵਮੈਂਟ ਨੂੰ ਲੋਕਾਂ ਨੇ, ਮੀਡੀਆ ਨੇ, ਆਮ ਲੋਕਾਂ ਨੇ, ਇਕੱਲੇ ਨਹੀਂ ਵੀ ਨੌਜਵਾਨਾਂ ਨੇ, ਸਾਰੇ ਤਬਕੇ ਦੇ ਹਿੱਸਿਆਂ ਨੇ ਉਹਨੂੰ ਅੰਦੋਲਨ ਨੂੰ ਸਮਰਥਨ ਦਿੱਤਾ, ਜਿਹਦੇ ਕਰਕੇ ਮੋਦੀ ਦਾ ਸਿਆਸੀ ਤੌਰ ਤੇ ਬਹੁਤ ਵੱਡਾ ਨੁਕਸਾਨ ਹੋ ਰਿਹਾ ਸੀ, ਜਿਹਦੇ ਕਰਕੇ ਉਹਨੂੰ ਪਿੱਛੇ ਮੁੜਨਾ ਪੈ ਗਿਆ। ਇਹ ਇੱਕ ਅੰਦੋਲਨ ਦੀ ਸ਼ਾਨਦਾਰ ਜਿੱਤ ਹੈ ਕਿ ਅਸੀਂ ਸੰਵਿਧਾਨ ਦੇ ਘੇਰੇ 'ਚ ਰਹਿ ਕੇ ਇੱਕ ਸਾਲ ਅੰਦੋਲਨ ਚਲਾਇਆ, ਸਾਰਾ ਕੁਝ ਝੱਲ ਕੇ, ਉਹ ਲੋਕਾਂ ਦੀਆਂ ਗੱਲਾਂ ਸੁਣੀਆਂ, ਗਾਲਾਂ ਵੀ ਸੁਣੀਆਂ ਕਿ ਤੁਸੀਂ ਬੁੱਢੀ ਲੀਡਰਸ਼ਿਪ ਆ ਗਈ, ਬੁੱਢੀ ਲੀਡਰਸ਼ਿਪ ਆ ਗਈ, ਤੁਹਾਡੇ ਗੋਡੇ ਨਹੀਂ ਕੰਮ ਕਰਦੇ, ਹੁਣ ਤੁਸੀਂ ਕੰਮ ਕਰਨੋਂ ਹਟ ਗਏ। ਉਹੀ ਬੁੱਢੀ ਲੀਡਰਸ਼ਿਪ ਨੇ ਪਾਰ ਲਾਇਆ। ਉੱਥੇ ਜਿਹੜੇ ਨੌਜਵਾਨ ਨੌਜਵਾਨ ਤੁਸੀਂ ਕਰਿਓ, ਨੌਜਵਾਨਾਂ ਦਾ ਇਹ ਨਹੀਂ ਵੀ ਸਾਰਾ ਹਿੱਸਾ ਨੌਜਵਾਨਾਂ ਦਾ ਖੜਦੰਮ ਮਚਾਉਣ ਵਾਲਾ ਹੀ ਹੈ।
ਨੌਜਵਾਨਾਂ ਦਾ ਵਿੱਚ ਖੌਰੂ ਪਾਊ ਹਿੱਸਾ ਵੀ ਹੈਗਾ, ਖੜਦੰਮ ਮਚਾਉਣ ਵਾਲਾ ਹਿੱਸਾ ਵੀ ਹੈਗਾ। ਨੌਜਵਾਨਾਂ ਦੇ ਵਿੱਚ ਬਹੁਤ ਵੱਡਾ ਹਿੱਸਾ ਜਿਹੜੇ ਇਹ ਗੱਲ ਨੂੰ ਸਮਝਦਾ ਵੀ ਹੈ, ਉਹ ਉੱਥੇ ਖੜਿਆ ਵੀ ਹੈ ਤੇ ਲੜਿਆ ਵੀ ਹੈ ਤੇ ਭਿੜਿਆ ਵੀ।
ਕਿਸਾਨ ਅੰਦੋਲਨ ਦੇ ਵਿੱਚ ਨੌਜਵਾਨਾਂ ਦੇ ਵਿੱਚੋਂ ਇੱਕ ਨੌਜਵਾਨ ਨਿਕਲ ਕੇ ਆਇਆ ਜਿਹਨੇ ਪੰਜਾਬ ਦੇ ਲੋਕਾਂ ਨੂੰ ਕਾਫੀ ਸੋਚਣ ਤੇ ਮਜਬੂਰ ਕੀਤਾ। ਅੱਜ ਵੀ ਲੋਕ ਉਹਦੇ ਵਿਚਾਰਾਂ ਨੂੰ ਕਾਫੀ ਸਮਝਦੇ ਨੇ, ਸੁਣਦੇ ਨੇ ਤੇ ਦੁੱਖ ਵੀ ਪ੍ਰਗਟ ਕਰਦੇ ਨੇ। ਮੈਂ ਦੀਪ ਸਿੱਧੂ ਦੀ ਗੱਲ ਕਰ ਰਿਹਾ, ਦੀਪ ਸਿੱਧੂ ਦੀ। ਉਹਨਾਂ ਨੂੰ ਤੁਸੀਂ ਕਿਵੇਂ ਦੇਖਦੇ ਹੋ? ਪਹਿਲਾਂ ਤੇ ਉਹਨਾਂ ਦੀ ਸ਼ਹੀਦੀ ਨੂੰ ਕਿਵੇਂ ਦੇਖਦੇ ਹੋ? ਉਹਨਾਂ ਨੂੰ ਸ਼ਹੀਦ ਮੰਨਦੇ ਹੋ ਕਿ ਨਹੀਂ ਮੰਨਦੇ ਤੁਸੀਂ? ਜਾਂ ਉਹਦਾ ਕੀ ਵਿਚਾਰ ਹੈ ਤੁਹਾਡਾ ਉਹਨਾਂ ਦਾ?
ਮੇਰਾ ਇਹਦੇ ਤੇ ਕੋਈ ਟਿੱਪਣੀ ਕਰਨ ਦਾ ਇਰਾਦਾ ਨਹੀਂ, ਨਾ ਹੀ ਮੈਂ ਇਸ ਟਿੱਪਣੀ ਦੇ ਵਿੱਚ ਕੋਈ ਆਉਣਾ ਚਾਹੁੰਦਾ ਕਿ ਉਹਦੀ ਟਿੱਪਣੀ ਉਹ ਗਲਤ ਹੋਇਆ ਕਿ ਠੀਕ ਹੋਇਆ, ਇਹ ਤਾਂ ਲੋਕਾਂ ਨੂੰ ਪਤਾ, ਲੋਕ ਜਾਣਦੇ।
ਠੀਕ ਹੈ। ਠੀਕ ਹੈ। ਮੈਂ ਆਨਾ ਪੰਜਾਬ ਦੇ ਵਿੱਚ ਡਿਵੈਲਪਮੈਂਟ ਹੋ ਰਹੀ ਹੈ, ਠੀਕ ਹੈ, ਕੋਆਪਰੇਟ ਦਿਨੋਂ ਦਿਨ ਆਪਣੇ ਪਲਾਨ ਲੈ ਕੇ ਪੰਜਾਬ ਦੇ ਵਿੱਚ ਵੜ ਰਹੇ ਨੇ, ਵੱਡੇ ਵੱਡੇ ਰੋਡ ਨਿਕਲ ਰਹੇ ਨੇ, ਨੈਸ਼ਨਲ ਹਾਈਵੇ ਨਿਕਲ ਰਹੇ ਨੇ। ਕਿਤੇ ਨਾ ਕਿਤੇ ਪੰਜਾਬ ਦੇ ਕਲਚਰ ਤੇ, ਠੀਕ ਹੈ, ਕਲਚਰ ਪਿੰਡਾਂ ਦੇ ਵਿੱਚ ਵੀ ਜਿਹੜਾ ਹੈਗਾ ਆਪਣੀ ਪੀੜ੍ਹੀ ਹੈਗੀ ਹੈ, ਹਨਾ, ਆਪਾਂ ਆਪਣੇ ਭਾਸ਼ਾ ਨਾਲ ਜੁੜੇ ਹਾਂ, ਆਪਣੇ ਕਿੱਤਿਆਂ ਨਾਲ ਜੁੜੇ ਹਾਂ, ਉਹ ਕਿਤੇ ਨਾ ਕਿਤੇ ਉਹ ਚੀਜ਼ ਨਾਲ ਵੀ ਹਨਾ ਖਰਾਬ ਹੋਏਗਾ ਜਾਂ ਫਿਰ ਉਹ ਚੇਂਜ ਹੋਏਗਾ। ਜਿਵੇਂ ਮੰਨ ਲਓ ਹੁਣ ਨੈਸ਼ਨਲ ਹਾਈਵੇ ਨਿਕਲ ਗਿਆ, ਠੀਕ ਹੈ, ਉਹਦੇ ਕੋਲ ਆਊਟਲੇਟਸ ਹੋ ਜਾਣਗੇ, ਪਲਾਜ਼ੇ ਖੁੱਲ੍ਹ ਜਾਣਗੇ, ਕੁਛ ਤਾਂ ਕਲੱਬਸ ਵਗੈਰਾ ਵੀ ਖੁੱਲ੍ਹ ਰਹੇ ਆ, ਠੀਕ ਹੈ। ਜਦੋਂ ਕਲੱਬ ਆਪਣੇ ਪਿੰਡਾਂ ਦੇ ਨਜ਼ਦੀਕ ਖੁੱਲ੍ਹ ਗਏ, ਤੁਹਾਨੂੰ ਕੀ ਲੱਗਦਾ ਕਿ ਜਿਹੜੇ ਆਪਣੇ ਨੌਜਵਾਨ ਮੁੰਡੇ ਕੁੜੀਆਂ ਉਹਨਾਂ 'ਤੇ ਕੀ ਪ੍ਰਭਾਵ ਪਏਗਾ? ਉਹਨਾਂ ਵਾਸਤੇ ਕੀ ਆਪਾਂ ਸੋਚ ਰਹੇ ਹਾਂ ਕਿ ਇਹ ਚੀਜ਼ਾਂ ਨੂੰ ਕਿਵੇਂ ਰੋਕਣਾ ਚਾਹੀਦਾ? ਉਹਨਾਂ ਵਾਸਤੇ ਵੀ ਕੋਈ ਸੰਘਰਸ਼ ਆਪਾਂ ਕਰਾਂਗੇ?
ਉਹ ਸਰਕਾਰ ਸੋਚੇ, ਲੋਕ ਸੋਚਣ, ਦੁਨੀਆ ਸੋਚੇ। ਹੁਣ ਹਰ ਜਗ੍ਹਾ ਤੇ ਕਿਸਾਨ ਜਥੇਬੰਦੀ ਦਾ ਤਾਂ ਸਾਡਾ ਘੇਰਾ ਕੁਝ ਹੋਰ ਹੈ।
ਨਹੀਂ, ਪਰ ਉਹ ਜ਼ਮੀਨਾਂ ਤੇ ਆਪਣੀਆਂ ਨੇ ਨਾ, ਜ਼ਮੀਨਾਂ ਤੇ ਆਪਣੀਆਂ ਨੇ ਨਾ, ਜਿਹਦੇ ਚੋਂ ਸੜਕਾਂ ਨਿਕਲ ਰਹੀਆਂ ਨੇ।
ਜ਼ਮੀਨਾਂ, ਤੁਸੀਂ ਇਹ ਦੱਸ, ਤੁਹਾਡਾ ਸਵਾਲ ਤਾਂ ਇਹ ਹੋ ਸਕਦਾ ਵੀ ਭਾਰਤਮਾਲਾ ਪ੍ਰੋਜੈਕਟ ਦੀਆਂ ਸੜਕਾਂ ਤੇ ਤੁਹਾਡਾ ਕੀ ਹੈ, ਉਹ ਅਸੀਂ ਦੱਸ ਦਾਂਗੇ। ਤੁਸੀਂ ਤਾਂ ਕਲੱਬਾਂ ਨੂੰ ਵੀ ਲੈ ਕੇ ਵਿੱਚ ਵੜ ਗਏ, ਤੁਸੀਂ ਕਿਸਾਨਾਂ ਦੇ ਮਸਲੇ ਛੱਡ ਕੇ ਤੁਸੀਂ ਕਲੱਬਾਂ 'ਚ ਜਾ ਵੜੇ।
ਮੈਂ ਤਾਂ ਉਹ ਕਿਉਂਕਿ ਉਗਰਾਹਾਂ ਜੀ,
ਹੁਣ ਅਸੀਂ ਐ ਕਿ ਦਾਰੂ ਪੀਣ ਕਿ ਨਾ ਪੀਣ, ਉੱਥੇ ਦਾਰੂ ਪੀਣ ਕਿ ਨਾ ਪੀਣ।
ਜਦੋਂ ਕਿਸਾਨ ਜ਼ਮੀਨ ਵੇਚ ਦੇਗਾ ਉਸ ਤੋਂ ਬਾਅਦ ਕੋਆਪਰੇਟ ਤਾਂ ਆਪਣੇ ਹਿਸਾਬ ਨਾਲ ਚਲਾਏਗਾ ਨਾ ਉਹਨੂੰ।
ਕੌਣ ਚਾਹੁੰਦਾ ਜੀ ਜ਼ਮੀਨ ਵੇਚਣਾ? ਤੁਸੀਂ ਦੱਸੋ ਵੀ ਕਿਹੜੇ ਕਿਸਾਨ ਨੇ ਕਿਹਾ ਵੀ ਭਾਰਤਮਾਲਾ ਪ੍ਰੋਜੈਕਟ ਨੂੰ ਵੀ ਅਸੀਂ ਜ਼ਮੀਨ ਵੇਚਣਾ, ਸਾਡੇ ਸੜਕ ਕੱਢ ਦਿਓ? ਦੱਸ ਦਿਓ, ਕੋਈ ਇੱਕ ਉਦਾਹਰਨ ਦੇ ਦਿਓ। ਕੋਈ ਨਹੀਂ।
ਨਹੀਂ, ਜਿਹੜਾ ਹੁਣ
ਅਸਲ ਵਿੱਚ ਕਿਸਾਨ ਜ਼ਮੀਨਾਂ ਨਹੀਂ ਦੇਣਾ ਚਾਹੁੰਦੇ। ਭਾਰਤਮਾਲਾ ਪ੍ਰੋਜੈਕਟ ਦੀਆਂ ਸੜਕਾਂ ਸਾਡੀ ਮੰਗ ਨਹੀਂ ਹੈ, ਇਹ ਉਹਨਾਂ ਦੀ ਲੋੜ ਹੈ। ਦੱਸੋ ਵੀ ਕਦੇ ਕਿਸੇ ਅਖਬਾਰ 'ਚ ਪੜ੍ਹਿਆ ਤੁਸੀਂ ਨੇ ਵੀ ਸਾਡੇ ਭਾਰਤਮਾਲਾ ਪ੍ਰੋਜੈਕਟ ਦੀਆਂ ਸੜਕਾਂ ਕੱਢੋ? ਕਿਸਾਨਾਂ ਨੇ ਕਦੇ ਮੰਗ ਨਹੀਂ ਕੀਤੀ। ਇਹ ਕਾਰਪੋਰੇਟਾਂ ਦੀ ਲੋੜ ਹੈ, ਵੱਡੇ ਵੱਡੇ ਪੂੰਜੀਪਤੀਆਂ ਦੀ ਲੋੜ ਹੈ, ਉਹਨਾਂ ਨੇ ਕੱਢੀਆਂ ਨੇ, ਉਹਨਾਂ ਵਾਸਤੇ ਕੱਢੀਆਂ ਨੇ। ਉਹਦਾ ਲੋਕ ਤਾਂ ਰੌਲਾ ਪਾ ਕੇ ਕਹਿੰਦੇ ਵੀ ਸਾਨੂੰ ਪੈਸੇ ਦੇ ਦਿਓ, ਸਾਨੂੰ ਪੂਰੇ ਪੈਸੇ ਮਿਲਣੇ ਚਾਹੀਦੇ ਨੇ। ਇਹਦੇ ਗੁੜਗਾਉਂ ਦੇ ਮਤਲਬ ਆਪਣਾ ਹਰਿਆਣੇ ਦੇ ਵਿੱਚ ਨੂੰਹ ਏਰੀਆ ਮੇਵਾਤ ਦਾ ਏਰੀਆ, ਉੱਥੇ ਰੌਲਾ ਪੈ ਰਿਹਾ। ਆਪਣੇ ਪੰਜਾਬ ਦੇ ਵਿੱਚ ਕੋਟ ਆਗਾ ਦੇ ਵਿੱਚ ਰੌਲਾ ਪਿਆ, ਦੁੰਨੇ ਵਾਲੇ ਪਿੰਡ ਦੇ ਵਿੱਚ ਰੌਲਾ ਪਿਆ, ਇੱਧਰ ਝਨੇੜੀ ਪਿੰਡ ਦੇ ਵਿੱਚ ਰੌਲਾ ਪਿਆ, ਮਲੇਰਕੋਟਲੇ ਰੌਲਾ ਪਿਆ। ਕਿੰਨੀ ਥਾਂ ਤੇ ਲਾਠੀ ਚਾਰਜ ਹੋਇਆ, ਧੱਕਾ ਮੁੱਕੀ ਹੋਇਆ ਸਾਡੇ ਨਾਲ। ਅਸੀਂ ਇਹ ਵਿਰੋਧ ਕੀਤਾ ਨਾ ਸੜਕਾਂ ਦਾ ਵੀ
ਮਤਲਬ ਕਿ ਆਪਾਂ ਨਹੀਂ ਬਣਨ ਦੇਵਾਂਗੇ ਪ੍ਰੋਜੈਕਟ ਨੂੰ, ਨਹੀਂ ਆਪਾਂ ਪੂਰਾ ਤੇ
ਬਣਨ ਨਹੀਂ ਦੇਵਾਂਗੇ ਕਿਤੇ ਨਹੀਂ ਕਿਹਾ। ਕਿਸਾਨਾਂ ਨੇ ਜ਼ਮੀਨਾਂ ਲਈਆਂ ਨੇ, ਤੁਸੀਂ ਉਹਨਾਂ ਦੇ ਪੈਸੇ ਮੂੰਹ ਮੰਗੇ ਪੈਸੇ ਦਿਓ, ਇਹਦਾ ਵਿਰੋਧ ਹੋਇਆ।
ਮਤਲਬ ਕਿ ਆਪਾਂ ਜ਼ਮੀਨਾਂ ਦੇ ਰਹੇ ਹਾਂ।
ਜਿਹੜੇ ਕਿਸਾਨ ਜ਼ਮੀਨਾਂ ਦੇ ਰਹੇ ਨੇ ਤਾਂ ਕਹਿੰਦਾ ਵੀ ਦੇਣੀਆਂ ਨਹੀਂ ਚਾਹੀਦੀਆਂ। ਜੇ ਦਿੰਦੇ ਨੇ ਕਿਸਾਨ, ਉਹਨਾਂ ਦੇ ਲੈ ਲਈਆਂ, ਉਹ ਪੈਸੇ ਮੰਗਦੇ ਨੇ, ਪੈਸੇ ਤਾਂ ਪੂਰੇ ਦਿਓ।
ਜੇਕਰ ਗੱਲ ਕਰੀਏ 2027 ਦੀ, ਠੀਕ ਹੈ ਜੀ, ਇੱਕ ਪਾਸੇ ਬੀਜੇਪੀ ਆ ਜਾਂਦੀ ਹੈ।
ਮਕਾਲ ਹੈ ਯਾਰ, ਮਕਾਲ ਹੈ।
ਹਾਂਜੀ, ਬਸ ਲਾਸਟ ਮੇਰਾ ਹੈਗਾ, ਇਸ ਤੋਂ ਆਪਾਂ ਖਤਮ ਕਰ ਰਹੇ ਹਾਂ। ਜੇਕਰ ਗੱਲ ਕਰੀਏ 2027 ਦੇ ਵਿੱਚ ਬੀਜੇਪੀ ਲਗਾ ਲਓ, ਅਕਾਲੀ ਦਲ ਲਗਾ ਲਓ, ਠੀਕ ਹੈ, ਆਮ ਆਦਮੀ ਪਾਰਟੀ ਲਗਾ ਲਓ ਜਾਂ ਵਾਰਸ ਪੰਜਾਬ ਦੀ ਜਥੇਬੰਦੀ ਲਗਾ ਲਓ, ਉਗਰਾਹਾਂ ਜੀ ਕਿਸ ਧਿਰ ਵੱਲ ਜਾਂ ਕਿਸ ਨੂੰ ਵੋਟ ਪਾਣਾ ਪਸੰਦ ਕਰਨਗੇ ਜਾਂ ਕਿਸ ਧਿਰ ਨੂੰ ਇਹ ਸਮਝਣਗੇ ਕਿ ਹਾਂ ਜੇ ਮੈਂ ਵੋਟ ਪਾਣੀ ਤਾਂ ਮੈਂ ਇਸ ਪਾਰਟੀ ਨੂੰ?
ਤੁਸੀਂ ਦੱਸੋ ਤੁਹਾਡੇ ਮਨ ਦੀ ਗੱਲ, ਮੈਂ ਕਿਹਨੂੰ ਸਪੋਰਟ ਕਰਾਂ?
ਮੈਂ ਤਾਂ ਮੇਰੇ ਮਨ ਦੀ ਗੱਲ ਤੇ ਮੇਰੇ ਜਿਹੜੇ ਪੰਜਾਬ ਦੇ ਲੋਕਾਂ ਦੀ ਗੱਲ ਹੈ, ਜਿੰਨਾ ਕਿ ਨਿਕਲ ਕੇ ਆਉਂਦਾ ਹੈ ਹਨਾ ਗ੍ਰਾਫ, ਕਿ ਤੁਹਾਨੂੰ ਉਸ ਚੀਜ਼ ਦੀ ਸਪੋਰਟ ਕਰਨੀ ਚਾਹੀਦੀ ਹੈ ਜੋ ਪੰਜਾਬ ਦੇ ਲੋਕ ਲਿਆਉਣਾ ਚਾਹੁੰਦੇ ਨੇ ਜਾਂ ਜਿਹਦੇ 'ਚ ਪੰਜਾਬ ਦੀ ਬਿਹਤਰੀ ਹੈਗੀ ਹੈ।
ਮੇਰੇ ਤਾਂ ਸਮਝ ਹੈ ਪੰਜਾਬ ਦੇ ਲੋਕ ਤਾਂ ਇਹ ਕਹਿੰਦੇ ਨੇ ਵੀ ਸਾਰੀਆਂ ਰਾਜਸੀ ਪਾਰਟੀਆਂ ਛੱਡੋ, ਇਹਨਾਂ ਨੂੰ ਪਾਸੇ ਛੱਡੋ, ਆਪਣੀ ਮੂਵਮੈਂਟ ਤਕੜੀ ਕਰਕੇ ਆਪਣਾ ਅੰਦੋਲਨ ਤਕੜਾ ਕਰੋ। ਇਹੀ ਮੇਰੇ ਸਮਝ ਤਾਂ ਐਂ ਗੱਲ ਆਉਂਦੀ ਹੈ ਲੋਕਾਂ ਵੀ ਇਹਨਾਂ ਤੋਂ ਕੋਈ ਝਾਕ ਨਾ ਕਰੋ, ਆਪਦੀ ਤਾਕਤ ਤੱਕ ਇਕੱਠੀ ਕਰੋ।
ਮੈਂ ਉਗਰਾਹਾਂ ਜੀ, ਵੋਟਾਂ ਤਾਂ ਪੈਣਗੀਆਂ ਨਾ 2027 ਚ, ਕੀ ਪਤਾ ਤੁਹਾਡਾ ਇੱਕ ਲਫ਼ਜ਼, ਕੀ ਪਤਾ ਤੁਹਾਡਾ ਇੱਕ ਲਫ਼ਜ਼ ਸਹੀ ਪਾਰਟੀ ਨੂੰ ਚੁਣਨ ਦੇ ਵਿੱਚ ਹੈਲਪ ਕਰਦੇ ਲੋਕ, ਸਹੀ ਪਾਰਟੀ ਨੂੰ ਚੁਣ ਲੈਣ।
ਤੁਸੀਂ ਪਾ ਲਓ ਜੀ ਵੋਟਾਂ, ਤੁਸੀਂ ਪਵਾ ਲਓ ਵੋਟਾਂ। ਤੁਸੀਂ ਦੇਖੋ, ਤੁਸੀਂ ਮੇਰੇ ਮੂੰਹ 'ਚ ਨਾ ਨਾ ਪਾਓ ਜੀ ਇਹ ਗੱਲ ਵੀ ਤੁਸੀਂ ਕਿਹੜੀ ਪਾਰਟੀ ਦੀ ਮਦਦ ਕਰੋਗੇ। ਮੈਂ ਤਾਂ ਕਿਸੇ ਦੀ ਨਹੀਂ ਕਰਦਾ। ਸਾਡਾ ਤਾਂ ਇਹ ਭਰੋਸਾ ਹੀ ਨਹੀਂ। ਸਾਡਾ ਤਾਂ ਆਪਦੇ, ਮੈਂ ਤਾਂ ਕਿਸਾਨ ਜਥੇਬੰਦੀ ਦਾ ਲੀਡਰ ਹਾਂ। ਕਿਸਾਨ ਜਥੇਬੰਦੀ ਕਿਸਾਨੀ ਹਿੱਤਾਂ ਦੇ ਸੰਘਰਸ਼ਾਂ ਨਾਲ ਆਪਦੀਆਂ ਗੱਲਾਂ ਤੇ ਸੰਘਰਸ਼ ਕਰਦੀ ਹੈ। ਸਾਡੀ ਤਾਂ ਆਪਦੀ ਤਾਕਤ ਨੂੰ ਮਜ਼ਬੂਤ ਕਰਨ ਵਾਸਤੇ ਜਿਹੜੀ ਸਾਡੇ ਗੱਲ ਰਾਹ 'ਚ ਅੜਿੱਕਾ ਬਣਦੇ ਨੇ, ਅਸੀਂ ਉਹਨਾਂ ਤੋਂ ਵਰਜਿਤ ਕਰਦੇ ਹਾਂ, ਉਹ ਅਸੀਂ ਕਰਾਂਗੇ।
ਬਸ ਠੀਕ ਹੈ, ਜਾਂਦੇ ਜਾਂਦੇ ਮੈਨੂੰ ਬਸ ਆਪਣੇ ਵਿਊਅਰਸ ਨੂੰ ਇੱਕ ਸੁਨੇਹਾ ਤੇ ਪਲੱਸ ਆਉਣ ਵਾਲਾ ਕੀ ਆਪਾਂ ਕਰ ਰਹੇ ਹਾਂ ਅੰਦੋਲਨ, ਜਾਂ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਕੀ ਰੂਪਰੇਖਾ ਲੈ ਕੇ ਚੱਲ ਰਹੇ ਹਾਂ ਆਪਣੇ ਜੋ
ਹੜ੍ਹਾਂ ਦੀ ਪੀੜਤ ਜਿਹੜੇ ਮਾਰੇ, ਫਸਲਾਂ ਮਰ ਗਈਆਂ, ਘਰ ਢਹਿ ਗਏ, ਪਸ਼ੂ ਮਰ ਗਏ, ਉਹਨਾਂ ਦੇ ਮੁਆਵਜ਼ਾ ਲਈਏ। ਜਿਹੜੀਆਂ ਜ਼ਮੀਨਾਂ ਨੇ, ਜ਼ਮੀਨਾਂ ਖਰਾਬ ਹੋ ਗਈਆਂ, ਉਹਨਾਂ ਨੂੰ ਜ਼ਮੀਨਾਂ ਨੂੰ ਠੀਕ ਕਰਨ ਵਾਸਤੇ ਸਰਕਾਰ ਉਹਨਾਂ ਨੂੰ ਮਦਦ ਕਰੇ ਤੇ ਅੱਗੇ ਵਾਸਤੇ ਹੜ੍ਹ ਨਾ ਟੁੱਟਣ, ਤੁਸੀਂ ਬੰਨਾਂ ਨੂੰ ਪੱਕੇ ਕਰੇ ਤੇ ਡੈਮਾਂ ਦੀ ਸਫਾਈ ਕਰੇ। ਇਹ ਮੰਗਾਂ ਨੂੰ ਲੈ ਕੇ ਅਸੀਂ ਮੰਗ ਪੱਤਰ ਡੀਸੀਆਂ ਨੂੰ ਦੇਣੇ ਨੇ। ਪੰਜਾਬ ਦੇ ਵਿੱਚ 8 ਤਰੀਕ ਦਾ ਸਾਡਾ ਪ੍ਰੋਗਰਾਮ ਸੰਯੁਕਤ ਮੋਰਚੇ ਦਾ।
ਠੀਕ ਹੈ, ਤੁਹਾਡਾ ਸਾਨੂੰ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ।